ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਅਨੋਖੀਆਂ ਤੇ ਹੈਰਾਨੀਜਨਕ ਘਟਨਾ ਰੋਜ਼ਾਨਾ ਸੁਣਨ ਦੇਖਣ ਨੂੰ ਮਿਲ ਜਾਂਦੀਆਂ ਨੇ। ਇੱਕ ਅਜਿਹਾ ਹੀ ਅਨੋਖਾ ਮਾਮਲਾ ਮੋਗਾ ਤੋਂ ਸਾਹਮਣੇ ਆਇਆ ਹੈ, ਜਿੱਥੇ ਮੋਗਾ ਦੇ ਆਰੀਆ ਸਕੂਲ ਰੋਡ ਤੇ ਤਿੰਨ ਲੋਕਾਂ ਵਿੱਚੋਂ ਜਿੱਥੇ ਇੱਕ ਮਹਿਲਾ ਵੀ ਸ਼ਾਮਿਲ ਸੀ, ਉਹਨਾਂ ਵੱਲੋਂ ਇੱਕ ਮਨਿਆਰੀ ਦੁਕਾਨ ਉੱਤੇ ਬੈਠੀ ਔਰਤ ਨਾਲ ਤਿੰਨ ਲੋਕਾਂ ਵੱਲੋਂ ਉਸ ਨੂੰ ਹਿਪਨੋਟਾਈਜ਼ ਕਰਕੇ ਲੁੱਟਣ ਦੀ ਇੱਕ ਅਨੋਖੀ ਘਟਨਾ ਸਾਹਮਣੇ ਆਈ ਹੈ। ਇਸ ਪੂਰੀ ਲੁੱਟ ਦੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਚੁੱਕੀ ਹੈ। ਜਾਣਕਾਰੀ ਦਿੰਦੇ ਹੋਏ ਦੁਕਾਨਦਾਰ ਨੇ ਦੱਸਿਆ ਕਿ ਉਹ ਕੱਲ ਸ਼ਾਮ ਨੂੰ ਖਾਣਾ ਖਾਣ ਦੇ ਲਈ ਘਰ ਗਿਆ ਸੀ ਅਤੇ ਉਸ ਦੀ ਮਾਂ ਦੁਕਾਨ ਉੱਤੇ ਹੀ ਬੈਠੀ ਸੀ। ਇੱਕ ਬਾਬਾ ਕਿਸਮ ਦਾ ਨੌਜਵਾਨ ਦੁਕਾਨ ਉੱਤੇ ਆਉਂਦਾ ਹੈ ਅਤੇ ਡੇਰਾ ਰਾਧਾ ਸੁਆਮੀ ਦਾ ਪਤਾ ਪੁੱਛ ਕੇ ਉੱਥੋਂ ਚਲਿਆ ਜਾਂਦਾ ਹੈ। ਕੁਝ ਸਮੇਂ ਬਾਅਦ ਇੱਕ ਨੌਜਵਾਨ ਅਤੇ ਇੱਕ ਔਰਤ ਦੁਕਾਨ ਵਿੱਚ ਆਉਂਦੇ ਨੇ ਅਤੇ ਉਹਨਾਂ ਤੋਂ ਰੁਮਾਲ ਦਿਖਾਉਣ ਦੀ ਗੱਲ ਕਹਿਣ ਲੱਗਦੇ ਨੇ। ਉਸ ਦੀ ਮਾਂ ਹਲੇ ਰੁਮਾਲ ਦਿਖਾਈ ਰਹੀ ਹੁੰਦੀ ਹੈ ਕਿ ਜਦੋਂ ਉਹ ਬਾਬਾ ਦੁਬਾਰਾ ਉੱਥੇ ਆ ਜਾਂਦਾ ਹੈ। ਰੁਮਾਲ ਖਰੀਦਣ ਆਏ ਦੋ ਲੋਕਾਂ ਨੇ ਕਿਹਾ ਕਿ ਉਸ ਬਾਬੇ ਵੱਲੋਂ ਉਸ ਦੀ ਮਾਂ ਨੂੰ ਹਿਪਨੋਟਾਈਜ਼ ਕੀਤਾ ਗਿਆ। ਜਾਣਕਾਰੀ ਮੁਤਾਬਕ ਉਸ ਬਾਬੇ ਦੇ ਵੱਲੋਂ ਉਸ ਦੀ ਮਾਂ ਨੂੰ ਹਿਪਨੋਟਾਈਜ਼ ਕੀਤਾ ਗਿਆ ਅਤੇ ਉਸ ਦੀਆਂ ਉਂਗਲਾਂ ਦੇ ਵਿੱਚ ਪਾਈਆਂ ਮੁੰਦਰੀਆਂ ਕੱਢ ਲਈਆਂ ਗਈਆਂ ਅਤੇ ਉਸਨੇ ਉਸ ਦੀ ਮਾਂ ਨੂੰ ਰੁਮਾਲ ਵਿੱਚ ਕੁਝ ਹਰੇ ਰੰਗ ਦੀ ਚੀਜ਼ ਦਿੱਤੀ, ਜੋ ਦੇਖਣ ਵਿੱਚ ਭੰਗ ਲੱਗ ਰਹੀ ਸੀ। ਉਸਨੇ ਦੱਸਿਆ ਹੈ ਕਿ ਉਹ ਸਾਡੇ ਤੋਂ ਡੇਢ ਲੱਖ ਦਾ ਗੋਲਡ ਲੈ ਕੇ ਉੱਥੋਂ ਫਰਾਰ ਹੋ ਗਿਆ। ਸੀਸੀਟੀਵੀ ਕੈਮਰੇ ਦੇ ਵਿੱਚ ਉਹਨਾਂ ਦੇ ਚਿਹਰੇ ਸਾਫ਼ ਦਿਖਾਈ ਦੇ ਰਹੇ ਨੇ। ਉਹਨਾਂ ਦੱਸਿਆ ਹੈ ਕਿ ਇਸ ਘਟਨਾ ਤੋਂ ਬਾਅਦ ਉਸ ਦੀ ਮਾਂ ਅਜੇ ਪੂਰੀ ਤਰ੍ਹਾਂ ਨਾਲ ਠੀਕ ਨਹੀਂ ਹੋ ਪਾਈ। ਉਹਨਾਂ ਅੱਗੋਂ ਕਿਹਾ ਕਿ ਇਸ ਮਾਮਲੇ ਸੰਬੰਧੀ ਉਹਨਾਂ ਨੇ ਪੁਲਿਸ ਨੂੰ ਰਿਪੋਰਟ ਵੀ ਦਰਜ ਕਰਵਾਈ ਹੈ ਤੇ ਚੋਰਾਂ ਦੀ ਜਲਦ ਤੋਂ ਜਲਦ ਭਾਲ ਕਰਨ ਦੀ ਗੱਲ ਆਖੀ ਹੈ।
ਇਹ ਸਰ ਕੱਲ੍ਹ ਆਰੀਆ ਸਕੂਲ ਰੋਡ 'ਤੇ ਮੇਰੀ ਸ਼ੋਪ ਹੈਗੀ ਹੈ ਜੀ ਮਨਿਆਰੀ ਦੀ। ਉੱਥੇ ਹਰ ਰੋਜ਼ ਦੀ ਤਰ੍ਹਾਂ ਮੈਂ ਉੱਥੇ ਹੀ ਬੈਠਦਾ ਹੈਗਾ। ਕੱਲ੍ਹ ਮੈਂ ਆਪਦੀ ਮਦਰ ਨੂੰ ਬਿਠਾ ਕੇ ਅਤੇ ਘਰ ਰੋਟੀ ਖਾਣ ਆਇਆ ਸੀ। ਇੰਨੇ ਟਾਈਮ ਦੇ ਵਿੱਚ ਹੀ ਕੁਛ ਬੰਦੇ ਉੱਥੇ ਆਏ, ਜਿਹਦੇ ਵਿੱਚ ਇੱਕ ਲੇਡੀ ਸੀ ਅਤੇ ਦੋ ਜੈਂਟਸ ਸੀਗੇ ਜੀ। ਜਿਹੜਾ ਇੱਕ ਜੈਂਟਸ ਸੀ, ਉਹ ਕੋਈ ਬਾਬਾ ਟਾਈਪ ਇਸ ਟਾਈਪ ਨਾਲ ਬਣ ਕੇ ਆਇਆ ਸੀ। ਉਹਨਾਂ ਨੇ ਮੇਰੀ ਮਦਰ ਨੂੰ ਹਿਪਨੋਟਾਈਜ਼ਮੈਂਟ ਇਸ ਟਾਈਪ ਨਾਲ ਕੁਛ ਕਰਤਾ ਕਿ ਜਿਹਦੇ ਵਿੱਚ ਇਹ ਕੁਛ ਵੀ ਸੁੱਧ ਬੁੱਧ ਇਹਨਾਂ ਦੀ ਭੁੱਲ ਗਈ ਅਤੇ ਇਹਨਾਂ ਨੂੰ ਕੁਛ ਵੀ ਨਹੀਂ ਪਤਾ ਲੱਗਿਆ ਕਿ ਅਸੀਂ ਕੀ ਕਰ ਰਹੀ ਹਾਂ ਮੈਂ। ਜਿਵੇਂ ਜਿਵੇਂ ਉਹ ਕਹੀ ਗਿਆ, ਇਹ ਉਵੇਂ ਉਵੇਂ ਕਰਦੇ ਰਹੇ। ਉਹਨਾਂ ਨੇ ਮੇਰੀ ਮਾਤਾ ਦੀਆਂ ਤਿੰਨ ਰਿੰਗਾਂ ਹੱਥ 'ਚ ਪਾਈਆਂ ਸੀ, ਉਹ ਲੁਹਾ ਕੇ ਅਤੇ ਉਹ ਆਪਦੇ ਨਾਲ ਲੈ ਗਏ ਹੋਏ ਆ ਅਤੇ ਸਾਡਾ ਇਸ 'ਚ ਇੱਕ ਤੋਂ ਲੈ ਕੇ ਡੇਢ ਲੱਖ ਦਾ ਨੁਕਸਾਨ ਹੋ ਗਿਆ ਜੀ।
ਪਹਿਲਾਂ ਕਿਵੇਂ ਆਏ, ਕੌਣ ਆਇਆ ਸੀ ਪਹਿਲਾਂ, ਕੀ ਮੰਗਿਆ ਸੀ ਆ ਕੇ ਉਹਨਾਂ ਨੇ?
ਸਭ ਤੋਂ ਪਹਿਲਾਂ ਜੀ ਜਿਹੜਾ ਉਹ ਬਾਬਾ ਬਣਿਆ ਸੀਗਾ ਜੀ, ਉਹਨੇ ਪਹਿਲਾਂ ਆ ਕੇ ਰਸਤਾ ਪੁੱਛਿਆ ਕਿ ਐਂ ਕਰਕੇ ਬੀਬੀ ਰਾਧਾ ਸੁਆਮੀ ਵਾਲਿਆਂ ਦਾ ਡੇਰਾ ਕਿੱਥੇ ਆ? ਇਹ ਕਹਿੰਦੀ ਉਹ ਤਾਂ ਬਾਹਰ ਬਾਹਰ ਆ। ਇੰਨੇ ਨੂੰ ਉਹ ਚਲਾ ਗਿਆ ਅਤੇ ਇੱਕ ਲੇਡੀਜ਼ ਅਤੇ ਦੋ ਇੱਕ ਮੁੰਡਾ ਟੋਪੀ ਵਾਲਾ ਉਹ ਅੰਦਰ ਆ ਗਿਆ ਜੀ। ਉਹ ਜਦੋਂ ਅੰਦਰ ਆ ਕੇ ਦੁਕਾਨ 'ਤੇ ਇੱਕ ਰੁਮਾਲ ਟਾਈਪ ਕੋਈ ਚੀਜ਼ ਮੰਗ ਰਹੇ, ਰੁਮਾਲ ਦੇ ਦਿਓ ਮੈਨੂੰ, ਠੀਕ ਹੈ ਜੀ। ਇੱਦਾਂ ਦੇ ਵਿੱਚ ਉਹਨਾਂ ਨੇ ਓਨੇ ਨੂੰ ਉਹ ਬਾਬਾ ਅੰਦਰ ਆ ਗਿਆ ਜੀ। ਜਦੋਂ ਬਾਬਾ ਅੰਦਰ ਆਇਆ ਤਾਂ ਉਹਨਾਂ ਦੀ ਆਪਸ 'ਚ ਮਿਲੀ ਭੁਗਤ ਦੇ ਕਾਰਨ ਉਹਨਾਂ ਨੇ ਇਹ ਗੱਲ ਉਹਨਾਂ ਨੂੰ ਕਹੀ ਕਿ ਹਾਂਜੀ ਬਾਬਾ ਬਹੁਤ ਕਰਨੀ ਵਾਲੇ ਬਾਬਾ ਜੀ ਆ ਗਏ, ਇਹਨਾਂ ਨੂੰ ਪੈਰੀਂ ਹੱਥ ਲਾਓ, ਇਹ ਉਹ ਇੱਦਾਂ ਦਾ ਕੁਛ ਕਰਨ ਲੱਗ ਗਏ।
ਇੰਨੇ ਵਿੱਚ ਇਹਨਾਂ ਨੇ ਇਹ ਮੇਰੀ ਮਾਤਾ ਨੂੰ ਕਹਿੰਦੇ ਕਿ ਤੂੰ ਮੇਰੇ ਵੱਲ ਵੇਖ, ਕਿ ਐਂ ਅੱਖਾਂ 'ਚ ਅੱਖਾਂ ਕੋਈ ਪਾ ਪੂ ਕੇ ਇਹਨਾਂ ਨੇ ਹਿਪਨੋਟਾਈਜ਼ਮੈਂਟ ਕਰਤਾ ਕਿ ਉਸ ਤੋਂ ਬਾਅਦ ਇਹਨੂੰ ਪਤਾ ਨਹੀਂ ਲੱਗਿਆ ਮੈਂ ਕੀ ਕਰ ਰਹੀ ਹਾਂ। ਮਾਤਾ ਹਜੇ ਵੀ ਮੇਰੇ ਬੋਲਣ ਦੇ ਕੁਛ ਉਹ ਨਹੀਂ ਹੈਗੀ ਕਿ ਇਹਨੂੰ ਪਤਾ ਨਹੀਂ ਹਜੇ ਹਜੇ ਹੁਣ ਵੀ ਅਸੀਂ ਇਹਨੂੰ ਬਹੁਤ ਖਾਣ ਪੀਣ ਨੂੰ ਕਹਿ ਰਹੇ ਕਿ ਤੂੰ ਖਾ ਲਾ, ਇਹ ਖਾ ਲਾ, ਹਜੇ ਵੀ ਨਹੀਂ ਕੁਛ, ਸੁੱਧ ਬੁੱਧ ਇਹਦੀ ਭੁੱਲੀ ਪਈ ਹੈ, ਇਹਨੂੰ ਕੁਛ ਨਹੀਂ ਪਤਾ। ਇਸ ਕਰਕੇ ਮੈਂ ਉਹਨਾਂ ਦਾ ਬੇਟਾ ਹਾਂ, ਮੈਂ ਇਸ ਕਰਕੇ ਇਹ ਦੱਸ ਰਿਹਾ। ਮੈਂ ਪੁਲਿਸ 'ਚ ਵੀ ਇਹ ਦਰਖਾਸਤ ਦੇ ਦਿੱਤੀ ਹੋਈ ਹੈ। ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਮੇਰੀ ਇਸ 'ਚ ਮਦਦ ਕੀਤੀ ਜਾਵੇ, ਕਿ ਅਸੀਂ ਬਹੁਤ ਮਿਡਲ ਫੈਮਿਲੀ ਦੇ ਬੰਦੇ ਹਾਂ, ਕਿ ਸਾਡਾ ਜੋ ਮਿਹਨਤ ਕਰਕੇ ਕਮਾਇਆ ਪਿਆ ਉਹ ਇੱਕ ਮਿੰਟ 'ਚ ਲੈ ਗਏ ਹੋਏ ਆ। ਕਿ ਸਾਡੀ ਇਸ 'ਚ ਬੇਨਤੀ ਇਹ ਹੈਗੀ ਆ ਕਿ ਸਾਡੀ ਮਦਦ ਕੀਤੀ ਜਾਵੇ।
ਕੀ ਕੁਛ ਹੈ ਜਿਹੜਾ ਲੈ ਕੇ ਗਏ ਆ? ਕਿੰਨੇ ਕੁ ਦਾ ਸੋਨਾ ਸੀ ਜਿਹੜਾ?
ਇਹਦੇ ਵਿੱਚ ਜੀ ਇਹਨਾਂ ਦੀਆਂ ਤਿੰਨ ਰਿੰਗਾਂ ਪਾਈਆਂ ਹੋਈਆਂ ਸੀ ਹੱਥ ਦੇ ਵਿੱਚ। ਉਹ ਤਿੰਨ ਰਿੰਗਾਂ ਤਕਰੀਬਨ ਤੁਸੀਂ ਲਾ ਲਓ ਇੱਕ ਤੋਂ ਡੇਢ ਲੱਖ ਦੇ ਵਿੱਚ ਹੋਣਗੀਆਂ ਜੀ।
ਕੁਛ ਸੰਘਾਇਆ ਸੀ ਉਹਨਾਂ ਨੇ?
ਉਹਨਾਂ ਨੇ ਜਦੋਂ ਲਾਸਟ 'ਤੇ ਉਹ ਜਾਣ ਲੱਗੇ ਆ ਜੀ, ਇੱਕ ਹਰੇ ਰੰਗ ਦੀਆਂ ਪੱਤੀਆਂ ਜਿਹੜੀਆਂ ਕਿ ਇੱਕ ਰੁਮਾਲ ਦੇ ਵਿੱਚ ਬੰਨ੍ਹ ਕੇ ਉਹ ਦੇ ਕੇ, ਜਦੋਂ ਇਹਨਾਂ ਨੇ ਖੋਲ੍ਹਿਆ ਉਹਦੇ ਵਿੱਚ ਕੋਈ ਸੁੱਖਾ ਟਾਈਪ ਇਸ ਟਾਈਪ ਦੀ ਚੀਜ਼ ਸੀਗੀ, ਜਿਹੜਾ ਕਿ ਕੱਲ੍ਹ ਪੁਲਿਸ ਵਾਲਿਆਂ ਨੇ ਵੀ ਦੇਖਿਆ ਸੀ ਉੱਥੇ।
ਕੈਮਰੇ ਵੀ ਲੱਗੇ ਦੁਕਾਨ ਤੇ?
ਹਾਂਜੀ, ਸੀ ਸੀ ਟੀ ਵੀ ਕੈਮਰੇ ਲੱਗੇ ਹੋਏ ਆ ਜੀ, ਇੱਕ ਇੱਕ ਦੀ ਫੋਟੋ ਵੀ ਆਈ ਹੋਈ ਹੈ ਜੀ, ਫੋਟੋਆਂ ਪੂਰੀਆਂ ਕਲੀਅਰ ਆ ਜੀ।
ਕੀ ਮੰਗ ਕਰੋਗੇ?
ਮੰਗ ਬਸ ਇਹੀ ਹੈ ਜੀ, ਜੋ ਸਾਡਾ ਲੈ ਕੇ ਗਏ ਆ ਸਾਨੂੰ ਸਮਾਨ, ਉਹ ਸਾਨੂੰ ਵਾਪਸ ਕਰਵਾ ਦਿੱਤਾ ਜਾਵੇ, ਕਿ ਪੁਲਿਸ ਪ੍ਰਸ਼ਾਸਨ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ।
ਨੀਲਮ ਉਰਫ ਲੀਲਾ, ਪਤਨੀ ਵਿਜੇ ਕੁਮਾਰ, ਵਾਸੀ ਆਰੀਆ ਰੋਡ ਮੋਗਾ, ਜਿਹਦੀ ਗਲੀ ਨੰਬਰ ਚਾਰ ਨਿਊ ਟਾਊਨ ਮੋਗਾ ਮਨਿਆਰੀ ਦੁਕਾਨ ਸੀਗੀ। ਉੱਥੇ ਵਕਤ ਕਰੀਬ ਦੋ ਵਜੇ ਦੋ ਅਣਪਛਾਤੇ ਵਿਅਕਤੀ, ਨਾਲ ਉਹਨਾਂ ਇੱਕ ਔਰਤ ਸੀਗੀ, ਉਹਦੀ ਦੁਕਾਨ 'ਚ ਆਏ। ਔਰਤ ਨੇ ਕੋਈ ਰੁਮਾਲ ਦੇ ਵਿੱਚ ਕੋਈ ਨਸ਼ੀਲੀ ਵਸਤੂ ਸੰਘਾ ਕੇ ਔਰਤ ਨੂੰ, ਅਹ ਨੀਲਮ ਨੂੰ, ਉਹਦੀਆਂ ਤਿੰਨ ਸੋਨੇ ਦੀਆਂ ਮੁੰਦਰੀਆਂ ਲਾਹ ਕੇ ਲੈ ਗਏ ਆ, ਜਿਹਦੀ ਸੀਸੀਟੀਵੀ ਕੈਮਰੇ ਫੋਟੋ ਸਾਡੇ ਕੋਲ ਮਿਲ ਗਈ ਆ। ਅਸੀਂ ਇਹਦੀ ਜਾਂ ਪਰ ਦਰਖਾਸਤ ਸਾਡੇ ਕੋਲ ਥਾਣੇ ਆ ਗਈ ਹੈ, ਇਹਦੀ ਜਾਂਚ ਕਰ ਰਹੇ ਹਾਂ, ਸੀਸੀਟੀਵੀ ਕੈਮਰੇ ਦੀ ਫੋਟੋ ਖੰਗਾਲ ਰਹੇ ਹਾਂ, ਦੋਸ਼ੀਆਂ ਨੂੰ ਜਲਦੀ ਜਲਦੀ ਗ੍ਰਿਫਤਾਰ ਕਰਾਂਗੇ।